ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਇਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ?
ਹਾਂਜੀ, ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਤੱਕ, ਕਿੰਨੇ ਟਾਈਮ ਤੋਂ ਜਿਹੜਾ ਹੈਗਾ ਲੈ ਕੇ ਜਾਂਦਾ ਜੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ 24 'ਚ ਮਤਲਬ ਲਾਇਆ ਹੋਇਆ ਸੀ, 9-10 ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਬੱਚੇ ਨੇ।
ਕਲਾਸ ਕਿਹੜੀ? ਠੀਕ ਹੈ।
ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਛੱਡਣ ਦੇ ਬਹਾਨੇ Auto ਡਰਾਈਵਰ ਨੇ ਇੱਕ 12 ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਹੈ, ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ ਉਹ ਗਰਭਵਤੀ ਹੋ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਇਹ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਲਈ ਦੱਸ ਦਈਏ ਕਿ ਅਕਸਰ ਹੀ ਬੱਚੇ ਜਿਹੜੇ ਨੇ ਉਹ ਘਰ ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਛੱਡਣ ਦੇ ਬਹਾਨੇ Auto ਡਰਾਈਵਰ ਨੇ ਇੱਕ 12 ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਹੈ, ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ ਉਹ ਗਰਭਵਤੀ ਹੋ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਇਹ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਲਈ ਦੱਸ ਦਈਏ ਕਿ ਅਕਸਰ ਹੀ ਬੱਚੇ ਜਿਹੜੇ ਨੇ ਉਹ ਘਰਦਿਆਂ ਦੇ ਵੱਲੋਂ Auto ਡਰਾਈਵਰ ਦੇ ਸਹਾਰੇ ਛੱਡ ਦਿੱਤੇ ਜਾਂਦੇ ਨੇ। ਸਕੂਲ ਤੋਂ ਲੈ ਕੇ ਆਉਣ ਤੇ ਸਕੂਲ ਤੇ ਛੱਡਣ ਤੱਕ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ Auto ਡਰਾਈਵਰ ਦੀ ਹੁੰਦੀ ਹੈ। ਪਰ ਪਟਿਆਲਾ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਉਹ ਬੇਹੱਦ ਹੀ ਮੰਦਭਾਗੀ ਹੈ। ਇੱਕ Auto ਡਰਾਈਵਰ ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦਾ ਸਾਲਾ ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਛੱਡਣ ਦੇ ਬਹਾਨੇ Auto ਡਰਾਈਵਰ ਨੇ ਇੱਕ 12 ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਹੈ, ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ ਉਹ ਗਰਭਵਤੀ ਹੋ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਇਹ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਲਈ ਦੱਸ ਦਈਏ ਕਿ ਅਕਸਰ ਹੀ ਬੱਚੇ ਜਿਹੜੇ ਨੇ ਉਹ ਘਰਦਿਆਂ ਦੇ ਵੱਲੋਂ Auto ਡਰਾਈਵਰ ਦੇ ਸਹਾਰੇ ਛੱਡ ਦਿੱਤੇ ਜਾਂਦੇ ਨੇ। ਸਕੂਲ ਤੋਂ ਲੈ ਕੇ ਆਉਣ ਤੇ ਸਕੂਲ ਤੇ ਛੱਡਣ ਤੱਕ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ Auto ਡਰਾਈਵਰ ਦੀ ਹੁੰਦੀ ਹੈ। ਪਰ ਪਟਿਆਲਾ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਉਹ ਬੇਹੱਦ ਹੀ ਮੰਦਭਾਗੀ ਹੈ। ਇੱਕ Auto ਡਰਾਈਵਰ ਦੇ ਵੱਲੋਂ ਹੀ 12 ਸਾਲਾਂ ਦੀ ਇੱਕ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਇਹ ਲਗਾਤਾਰ ਜਿਹੜਾ ਬਲਾਤਕਾਰ ਸੀਗਾ ਉਸ ਬੱਚੀ ਦੇ ਨਾਲ ਹੋ ਰਿਹਾ ਸੀਗਾ, ਪਰ ਜਦੋਂ ਕੁਝ ਦਿਨ ਪਹਿਲਾਂ ਉਹ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਉਸ ਦੀ ਗਰਭਵਤੀ ਹੋਣ ਦੀ ਪੁਸ਼ਟੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁੱਛਿਆ ਜਾਂਦਾ ਤਾਂ ਇਹ ਪਤਾ ਲੱਗਦਾ ਹੈ ਕਿ ਆਖਰ Auto ਡਰਾਈਵਰ ਦੇ ਵੱਲੋਂ ਇਹ ਘਿਨੌਣੀ ਹਰਕਤ ਜਿਹੜੀ ਹੈ ਉਹ ਉਸ ਬੱਚੀ ਦੇ ਨਾਲ ਕੀਤੀ ਗਈ ਹੈ। ਫਿਲਹਾਲ ਉਹ ਵਿਅਕਤੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਸ ਉੱਤੇ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਕੋ ਐਕਟ ਅਧੀਨ ਉਸ ਡਰਾਈਵਰ ਦੇ ਉੱਤੇ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਜਿਹੜੀ ਹੈ ਹੁਣ ਉਸ ਦੇ ਉੱਤੇ ਕੀਤੀ ਜਾਵੇਗੀ।
ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ 29 ਮਾਰਚ ਨੂੰ ਸਾਡੇ ਕੋਲ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। BNS ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ BNS ਅਤੇ ਪੋਕਸੋ ਐਕਟ ਦੇ ਵਿੱਚ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ?
ਹਾਂਜੀ, ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ 24 'ਚ ਮਤਲਬ ਲਾਇਆ ਹੋਇਆ ਸੀ, 9-10 ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਕਲਾਸ ਕਿਹੜੀ?
ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਛੱਡਣ ਦੇ ਬਹਾਨੇ Auto ਡਰਾਈਵਰ ਨੇ ਇੱਕ 12 ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਹੈ, ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ ਉਹ ਗਰਭਵਤੀ ਹੋ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਇਹ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਲਈ ਦੱਸ ਦਈਏ ਕਿ ਅਕਸਰ ਹੀ ਬੱਚੇ ਜਿਹੜੇ ਨੇ ਉਹ ਘਰਦਿਆਂ ਦੇ ਵੱਲੋਂ Auto ਡਰਾਈਵਰ ਦੇ ਸਹਾਰੇ ਛੱਡ ਦਿੱਤੇ ਜਾਂਦੇ ਨੇ। ਸਕੂਲ ਤੋਂ ਲੈ ਕੇ ਆਉਣ ਤੇ ਸਕੂਲ ਤੇ ਛੱਡਣ ਤੱਕ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ Auto ਡਰਾਈਵਰ ਦੀ ਹੁੰਦੀ ਹੈ। ਪਰ ਪਟਿਆਲਾ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਉਹ ਬੇਹੱਦ ਹੀ ਮੰਦਭਾਗੀ ਹੈ। ਇੱਕ Auto ਡਰਾਈਵਰ ਦੇ ਵੱਲੋਂ ਹੀ 12 ਸਾਲਾਂ ਦੀ ਇੱਕ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਇਹ ਲਗਾਤਾਰ ਜਿਹੜਾ ਬਲਾਤਕਾਰ ਸੀਗਾ ਉਸ ਬੱਚੀ ਦੇ ਨਾਲ ਹੋ ਰਿਹਾ ਸੀਗਾ, ਪਰ ਜਦੋਂ ਕੁਝ ਦਿਨ ਪਹਿਲਾਂ ਉਹ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਉਸ ਦੀ ਗਰਭਵਤੀ ਹੋਣ ਦੀ ਪੁਸ਼ਟੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁੱਛਿਆ ਜਾਂਦਾ ਤਾਂ ਇਹ ਪਤਾ ਲੱਗਦਾ ਹੈ ਕਿ ਆਖਰ Auto ਡਰਾਈਵਰ ਦੇ ਵੱਲੋਂ ਇਹ ਘਿਨੌਣੀ ਹਰਕਤ ਜਿਹੜੀ ਆ ਉਹ ਉਸ ਬੱਚੀ ਦੇ ਨਾਲ ਕੀਤੀ ਗਈ ਹੈ। ਫਿਲਹਾਲ ਉਹ ਵਿਅਕਤੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਸ ਉੱਤੇ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਕੋ ਐਕਟ ਅਧੀਨ ਉਸ ਡਰਾਈਵਰ ਦੇ ਉੱਤੇ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਜਿਹੜੀ ਹੈ ਹੁਣ ਉਸ ਦੇ ਉੱਤੇ ਕੀਤੀ ਜਾਵੇਗੀ।
ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ 29 ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। BNS ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, BNS ਅਤੇ ਪੋਕਸੋ ਐਕਟ ਦੇ ਵਿੱਚ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, Auto ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
Auto ਵਾਲਾ ਗ੍ਰਿਫਤਾਰ ਹੋ?
ਹਾਂਜੀ, Auto ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
Auto ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ 24 'ਚ ਮਤਲਬ ਲਾਇਆ ਹੋਇਆ ਸੀ, 9-10 ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ ਹੈ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਕਲਾਸ ਕਿਹੜੀ?
ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਛੱਡਣ ਦੇ ਬਹਾਨੇ Auto ਡਰਾਈਵਰ ਨੇ ਇੱਕ 12 ਸਾਲਾ ਬੱਚੀ ਦੇ ਨਾਲ ਬਲਾ/ਤਕਾਰ ਕੀਤਾ ਹੈ, ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ ਉਹ ਗਰਭਵਤੀ ਹੋ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਇਹ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਲਈ ਦੱਸ ਦਈਏ ਕਿ ਅਕਸਰ ਹੀ ਬੱਚੇ ਜਿਹੜੇ ਨੇ ਉਹ ਘਰਦਿਆਂ ਦੇ ਵੱਲੋਂ Auto ਡਰਾਈਵਰ ਦੇ ਸਹਾਰੇ ਛੱਡ ਦਿੱਤੇ ਜਾਂਦੇ ਨੇ। ਸਕੂਲ ਤੋਂ ਲੈ ਕੇ ਆਉਣ ਤੇ ਸਕੂਲ ਤੇ ਛੱਡਣ ਤੱਕ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ Auto ਡਰਾਈਵਰ ਦੀ ਹੁੰਦੀ ਹੈ। ਪਰ ਪਟਿਆਲਾ ਦੇ ਵਿੱਚ ਜੋ ਇੱਕ ਘਟਨਾ ਵਾਪਰੀ ਹੈ ਉਹ ਬੇਹੱਦ ਹੀ ਮੰਦਭਾਗੀ ਹੈ। ਇੱਕ Auto ਡਰਾਈਵਰ ਦੇ ਵੱਲੋਂ ਹੀ 12 ਸਾਲਾਂ ਦੀ ਇੱਕ ਬੱਚੀ ਦੇ ਨਾਲ ਬਲਾ/ਤਕਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਇਹ ਲਗਾਤਾਰ ਜਿਹੜਾ ਬਲਾ/ਤਕਾਰ ਸੀਗਾ ਉਸ ਬੱਚੀ ਦੇ ਨਾਲ ਹੋ ਰਿਹਾ ਸੀਗਾ, ਪਰ ਜਦੋਂ ਕੁਝ ਦਿਨ ਪਹਿਲਾਂ ਉਹ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਉਸ ਦੀ ਗਰਭਵਤੀ ਹੋਣ ਦੀ ਪੁਸ਼ਟੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁੱਛਿਆ ਜਾਂਦਾ ਤਾਂ ਇਹ ਪਤਾ ਲੱਗਦਾ ਹੈ ਕਿ ਆਖਰ Auto ਡਰਾਈਵਰ ਦੇ ਵੱਲੋਂ ਇਹ ਘਿਨੌਣੀ ਹਰਕਤ ਜਿਹੜੀ ਹੈ ਉਹ ਉਸ ਬੱਚੀ ਦੇ ਨਾਲ ਕੀਤੀ ਗਈ ਹੈ। ਫਿਲਹਾਲ ਉਹ ਵਿਅਕਤੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਸ ਉੱਤੇ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਕੋ ਐਕਟ ਅਧੀਨ ਉਸ ਡਰਾਈਵਰ ਦੇ ਉੱਤੇ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਜਿਹੜੀ ਹੈ ਹੁਣ ਉਸ ਦੇ ਉੱਤੇ ਕੀਤੀ ਜਾਵੇਗੀ।
ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ 29 ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। BNS ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ BNS ਅਤੇ ਪੋਕਸੋ ਐਕਟ ਦੇ ਅਧੀਨ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, Auto ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
Auto ਵਾਲਾ ਗ੍ਰਿਫਤਾਰ ਹੋ?
ਹਾਂਜੀ, Auto ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
Auto ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ 24 'ਚ ਮਤਲਬ ਲਾਇਆ ਹੋਇਆ ਸੀ, 9-10 ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਕਲਾਸ ਕਿਹੜੀ?
ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਛੱਡਣ ਦੇ ਬਹਾਨੇ Auto ਡਰਾਈਵਰ ਨੇ ਇੱਕ 12 ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਹੈ, ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ ਉਹ ਗਰਭਵਤੀ ਹੋ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਇਹ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਲਈ ਦੱਸ ਦਈਏ ਕਿ ਅਕਸਰ ਹੀ ਬੱਚੇ ਜਿਹੜੇ ਨੇ ਉਹ ਘਰਦਿਆਂ ਦੇ ਵੱਲੋਂ Auto ਡਰਾਈਵਰ ਦੇ ਸਹਾਰੇ ਛੱਡ ਦਿੱਤੇ ਜਾਂਦੇ ਨੇ। ਸਕੂਲ ਤੋਂ ਲੈ ਕੇ ਆਉਣ ਤੇ ਸਕੂਲ ਤੇ ਛੱਡਣ ਤੱਕ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ Auto ਡਰਾਈਵਰ ਦੀ ਹੁੰਦੀ ਹੈ। ਪਰ ਪਟਿਆਲਾ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਉਹ ਬੇਹੱਦ ਹੀ ਮੰਦਭਾਗੀ ਹੈ। ਇੱਕ Auto ਡਰਾਈਵਰ ਦੇ ਵੱਲੋਂ ਹੀ 12 ਸਾਲਾਂ ਦੀ ਇੱਕ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਇਹ ਲਗਾਤਾਰ ਜਿਹੜਾ ਬਲਾਤਕਾਰ ਸੀਗਾ ਉਸ ਬੱਚੀ ਦੇ ਨਾਲ ਹੋ ਰਿਹਾ ਸੀਗਾ, ਪਰ ਜਦੋਂ ਕੁਝ ਦਿਨ ਪਹਿਲਾਂ ਉਹ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਉਸ ਦੀ ਗਰਭਵਤੀ ਹੋਣ ਦੀ ਪੁਸ਼ਟੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁੱਛਿਆ ਜਾਂਦਾ ਤਾਂ ਇਹ ਪਤਾ ਲੱਗਦਾ ਹੈ ਕਿ ਆਖਰ Auto ਡਰਾਈਵਰ ਦੇ ਵੱਲੋਂ ਇਹ ਘਿਨੌਣੀ ਹਰਕਤ ਜਿਹੜੀ ਹੈ ਉਹ ਉਸ ਬੱਚੀ ਦੇ ਨਾਲ ਕੀਤੀ ਗਈ ਹੈ। ਫਿਲਹਾਲ ਉਹ ਵਿਅਕਤੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਸ ਉੱਤੇ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਕੋ ਐਕਟ ਅਧੀਨ ਉਸ ਡਰਾਈਵਰ ਦੇ ਉੱਤੇ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਜਿਹੜੀ ਹੈ ਹੁਣ ਉਸ ਦੇ ਉੱਤੇ ਕੀਤੀ ਜਾਵੇਗੀ।
ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ 29 ਮਾਰਚ ਨੂੰ ਸਾਡੇ ਕੋਲ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ, ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। BNS ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ BNS ਅਤੇ ਪੋਕਸੋ ਐਕਟ ਦੇ ਅਧੀਨ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, Auto ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ?
ਹਾਂਜੀ, ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਲੈ ਕੇ ਜਾਂਦਾ ਜੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ 24 'ਚ ਮਤਲਬ ਲਾਇਆ ਹੋਇਆ ਸੀ, 9-10 ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ ਹੈ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਕਲਾਸ ਕਿਹੜੀ?
ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਛੱਡਣ ਦੇ ਬਹਾਨੇ Auto ਡਰਾਈਵਰ ਨੇ ਇੱਕ 12 ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਹੈ, ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ ਉਹ ਗਰਭਵਤੀ ਹੋ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਇਹ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਲਈ ਦੱਸ ਦਈਏ ਕਿ ਅਕਸਰ ਹੀ ਬੱਚੇ ਜਿਹੜੇ ਨੇ ਉਹ ਘਰਦਿਆਂ ਦੇ ਵੱਲੋਂ Auto ਡਰਾਈਵਰ ਦੇ ਸਹਾਰੇ ਛੱਡ ਦਿੱਤੇ ਜਾਂਦੇ ਨੇ। ਸਕੂਲ ਤੋਂ ਲੈ ਕੇ ਆਉਣ ਤੇ ਸਕੂਲ ਤੇ ਛੱਡਣ ਤੱਕ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ Auto ਡਰਾਈਵਰ ਦੀ ਹੁੰਦੀ ਹੈ। ਪਰ ਪਟਿਆਲਾ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਉਹ ਬੇਹੱਦ ਹੀ ਮੰਦਭਾਗੀ ਹੈ। ਇੱਕ Auto ਡਰਾਈਵਰ ਦੇ ਵੱਲੋਂ ਹੀ 12 ਸਾਲਾਂ ਦੀ ਇੱਕ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਇਹ ਲਗਾਤਾਰ ਜਿਹੜਾ ਬਲਾਤਕਾਰ ਸੀਗਾ ਉਸ ਬੱਚੀ ਦੇ ਨਾਲ ਹੋ ਰਿਹਾ ਸੀਗਾ, ਪਰ ਜਦੋਂ ਕੁਝ ਦਿਨ ਪਹਿਲਾਂ ਉਹ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਉਸ ਦੀ ਗਰਭਵਤੀ ਹੋਣ ਦੀ ਪੁਸ਼ਟੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁੱਛਿਆ ਜਾਂਦਾ ਤਾਂ ਇਹ ਪਤਾ ਲੱਗਦਾ ਹੈ ਕਿ ਆਖਰ Auto ਡਰਾਈਵਰ ਦੇ ਵੱਲੋਂ ਇਹ ਘਿਨੌਣੀ ਹਰਕਤ ਜਿਹੜੀ ਹੈ ਉਹ ਉਸ ਬੱਚੀ ਦੇ ਨਾਲ ਕੀਤੀ ਗਈ ਹੈ। ਫਿਲਹਾਲ ਉਹ ਵਿਅਕਤੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਸ ਉੱਤੇ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਕੋ ਐਕਟ ਅਧੀਨ ਉਸ ਡਰਾਈਵਰ ਦੇ ਉੱਤੇ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਜਿਹੜੀ ਹੈ ਹੁਣ ਉਸ ਦੇ ਉੱਤੇ ਕੀਤੀ ਜਾਵੇਗੀ।
ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ 29 ਮਾਰਚ ਨੂੰ ਸਾਡੇ ਕੋਲ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ, ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। BNS ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ BNS ਅਤੇ ਪੋਕਸੋ ਐਕਟ ਦੇ ਅਧੀਨ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ?
ਹਾਂਜੀ, ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਲੈ ਕੇ ਜਾਂਦਾ ਜੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ 24 'ਚ ਮਤਲਬ ਲਾਇਆ ਹੋਇਆ ਸੀ, 9-10 ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਜੀ।
ਕਲਾਸ ਕਿਹੜੀ?
ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਬਖਸ਼ੀਵਾਲਾ ਥਾਣੇ ਦੀਆਂ ਨੇ, ਜਿੱਥੇ ਇੱਕ ਮਾਮਲਾ ਸਾਹਮਣੇ ਆਇਆ ਹੈ। ਸਕੂਲ ਦੇ ਵਿੱਚ ਛੱਡਣ ਦੇ ਬਹਾਨੇ Auto ਡਰਾਈਵਰ ਨੇ ਇੱਕ 12 ਸਾਲਾ ਬੱਚੀ ਦੇ ਨਾਲ ਬਲਾ/ਤਕਾਰ ਕੀਤਾ ਹੈ, ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ ਉਹ ਗਰਭਵਤੀ ਹੋ ਜਾਂਦੀ ਹੈ ਤੇ ਹਸਪਤਾਲ ਦੇ ਵਿੱਚ ਇਹ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਹੈ ਪੁਲਿਸ ਤੱਕ ਪਹੁੰਚਦਾ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਾਣਕਾਰੀ ਲਈ ਦੱਸ ਦਈਏ ਕਿ ਅਕਸਰ ਹੀ ਬੱਚੇ ਜਿਹੜੇ ਨੇ ਉਹ ਘਰਦਿਆਂ ਦੇ ਵੱਲੋਂ Auto ਡਰਾਈਵਰ ਦੇ ਸਹਾਰੇ ਛੱਡ ਦਿੱਤੇ ਜਾਂਦੇ ਨੇ। ਸਕੂਲ ਤੋਂ ਲੈ ਕੇ ਆਉਣ ਤੇ ਸਕੂਲ ਤੇ ਛੱਡਣ ਤੱਕ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ Auto ਡਰਾਈਵਰ ਦੀ ਹੁੰਦੀ ਹੈ। ਪਰ ਪਟਿਆਲਾ ਦੇ ਵਿੱਚ ਜੋ ਇਹ ਘਟਨਾ ਵਾਪਰੀ ਹੈ ਉਹ ਬੇਹੱਦ ਹੀ ਮੰਦਭਾਗੀ ਹੈ। ਇੱਕ Auto ਡਰਾਈਵਰ ਦੇ ਵੱਲੋਂ ਹੀ 12 ਸਾਲਾਂ ਦੀ ਇੱਕ ਬੱਚੀ ਦੇ ਨਾਲ ਬਲਾ/ਤਕਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਇਹ ਲਗਾਤਾਰ ਜਿਹੜਾ ਬਲਾ/ਤਕਾਰ ਸੀਗਾ ਉਸ ਬੱਚੀ ਦੇ ਨਾਲ ਹੋ ਰਿਹਾ ਸੀਗਾ, ਪਰ ਜਦੋਂ ਕੁਝ ਦਿਨ ਪਹਿਲਾਂ ਉਹ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਉਸ ਦੀ ਗਰਭਵਤੀ ਹੋਣ ਦੀ ਪੁਸ਼ਟੀ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁੱਛਿਆ ਜਾਂਦਾ ਤਾਂ ਇਹ ਪਤਾ ਲੱਗਦਾ ਹੈ ਕਿ ਆਖਰ Auto ਡਰਾਈਵਰ ਦੇ ਵੱਲੋਂ ਇਹ ਘਿਨੌਣੀ ਹਰਕਤ ਜਿਹੜੀ ਹੈ ਉਹ ਉਸ ਬੱਚੀ ਦੇ ਨਾਲ ਕੀਤੀ ਗਈ ਹੈ। ਫਿਲਹਾਲ ਉਹ ਵਿਅਕਤੀ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਜਿਸ ਉੱਤੇ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਕੋ ਐਕਟ ਅਧੀਨ ਉਸ ਡਰਾਈਵਰ ਦੇ ਉੱਤੇ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਜਿਹੜੀ ਹੈ ਹੁਣ ਉਸ ਦੇ ਉੱਤੇ ਕੀਤੀ ਜਾਵੇਗੀ।
ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ 29 ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। BNS ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ BNS ਅਤੇ ਪੋਕਸੋ ਐਕਟ ਦੇ ਵਿੱਚ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, Auto ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
Auto ਵਾਲਾ ਗ੍ਰਿਫਤਾਰ ਹੋ?
ਹਾਂਜੀ, Auto ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ 30 ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
Auto ਵਾਲਾ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ 24 'ਚ ਮਤਲਬ ਲਾਇਆ ਹੋਇਆ ਸੀ, 9-10 ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ।